ਹੁਣ ਲੱਗਿਆ ਚੱਲਣ, ਹੁਣ ਦਿਖਦਾ ਪਿਆ ਸਾਰਾ। ਹਾਂ, ਇੱਥੇ ਸਾਰੇ ਰੈਡੀਮੇਡ ਕੱਪੜੇ ਮਿਲਦੇ। ਇੱਧਰੋਂ ਅਸੀਂ ਨਾ, ਮੈਂ ਆਪਣਾ ਮਾਈਕ ਨਾ, ਇੱਥੇ ਅੱਗੇ ਦੁਕਾਨ ਹੈ ਮੋਬਾਈਲ ਵਾਲੀ, ਇਹ ਅੱਗੇ ਜਾ ਕੇ ਉੱਥੋਂ ਲਿਆ, ਇੱਥੇ ਸਾਰੀ ਮੋਬਾਈਲ ਦੀ ਦੁਕਾਨ ਹੈ।
ਬਰਗਰ ਹਟ।
ਹੈਂ? ਇਹ ਸਾਰੀ ਸਾਈਡ ਨਾ, ਪੂਰੀ ਸਾਈਡ ਸਾਰੀ ਅਕਾਲ ਮਾਰਕੀਟ ਹੈ। ਇੱਥੇ ਸਾਰਾ ਰੈਡੀਮੇਡ ਕੱਪੜਾ ਮਿਲਦਾ ਲੁਧਿਆਣੇ 'ਚ।
ਉਹ ਨਹੀਂ, ਉਹ ਤਾਂ ਉੱਧਰ ਹੈ। ਕਿਆ?
ਇੱਧਰ ਜਿੱਧਰ ਮਰਜ਼ੀ ਨੂੰ ਚੱਲ ਜਾਓ, ਸਭ ਪਾਸੇ ਅਕਾਲ ਮਾਰਕੀਟ, ਅਕਾਲ ਮਾਰਕੀਟ ਹੈ। ਹੈਂ? ਇੱਧਰੋਂ ਆਓ, ਚਾਹੇ ਇੱਧਰ ਨੂੰ ਜਾਓ, ਜਿੱਧਰ ਮਰਜ਼ੀ ਨੂੰ ਜਾਓ। ਇਹ ਸਭ ਹੋਲਸੇਲ ਦੁਕਾਨਾਂ ਨੇ ਸਭ।
ਬੁੱਕ ਮਾਰਕੀਟ ਕਿੱਥੇ ਹੈ?
ਬੁੱਕ ਮਾਰਕੀਟ ਇਹਦੇ ਪਾਰ। ਉਹ ਉੱਧਰ ਸਾਹਮਣੇ ਆ ਗਿਆ ਏਦਾਂ ਚੌੜਾ ਬਾਜ਼ਾਰ। ਉਹ ਸਾਹਮਣੇ ਹੁਣ ਅਸੀਂ ਚੌੜੇ ਬਾਜ਼ਾਰ ਨਿਕਲ ਜਾਣਾ ਨਾ, ਬਸ ਉਹ ਤੇ ਪਰਲੀ ਸਾਈਡ ਬੁੱਕਸ ਮਾਰਕੀਟ ਹੈ। ਇਸ ਸਾਈਡ ਘੰਟਾ ਘਰ ਹੈ ਸਾਰੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਜਿਵੇਂ ਕਿ ਤੁਸੀਂ ਪਿੱਛੇ ਸੁਣਿਆ ਹੈ ਜੀ, ਸਾਰੀ ਦੀ ਸਾਰੀ ਹੋਲਸੇਲ ਮਾਰਕੀਟ ਹੈ ਜੀ, ਜਿਹੜੀ ਅਕਾਲ ਮਾਰਕੀਟ ਹੈ ਲੁਧਿਆਣੇ ਦੀ। ਤਾਂ ਹਾਂਜੀ, ਇੱਥੇ ਤੁਹਾਨੂੰ ਸਾਰਾ ਜੈਂਟਸ ਰੈਡੀਮੇਡ ਕੱਪੜਾ ਮਿਲੇਗਾ ਜੀ, ਤੇ ਬਹੁਤ ਸਾਰੇ ਇੱਥੋਂ ਦੁਕਾਨਦਾਰ ਕੱਪੜਾ ਲੈ ਕੇ ਵੀ ਜਾਂਦੇ ਨੇ। ਤਾਂ ਦੇਖੋ ਜੀ, ਆਹ ਸਿੱਧੀ ਇੱਦਾਂ ਸੜਕ ਜਾ ਕੇ ਸਿੱਧੀ ਅੱਗੇ ਚੌੜੇ ਬਾਜ਼ਾਰ ਨੂੰ ਨਿਕਲਦੀ ਹੈ ਜੀ। ਤੇ ਬਸ ਕਿਉਂਕਿ ਮੈਂ ਜਿਵੇਂ ਤੁਹਾਨੂੰ ਆਪਣੀ ਪਿਛਲੀ ਵੀਡੀਓਜ਼ ਵਿੱਚ ਦੱਸਿਆ ਕਿ ਚੌੜੇ ਬਾਜ਼ਾਰ ਦੇ ਨਾਲ ਬਹੁਤ ਸਾਰੇ ਮਾਰਕੀਟਸ ਨੇ, ਜਿਵੇਂ ਅਕਾਲ ਮਾਰਕੀਟ, ਗੁੜ ਮੰਡੀ, ਆਪਣਾ ਫੀਲਡਗੰਜ, ਘੰਟਾ ਘਰ ਮਾਰਕੀਟ, ਬੁੱਕਸ ਮਾਰਕੀਟ, ਸਾਰੀਆਂ ਮਤਲਬ ਇੱਦਾਂ ਵਿੱਚੋਂ ਵਿੱਚ ਹੀ ਰਸਤੇ ਨਿਕਲਦੇ ਨੇ। ਤਾਂ ਫਿਰ ਮੈਂ ਆਪਣੀ ਐਕਟਿਵਾ ਇੱਧਰ ਪਿੱਛੇ ਨਾ, ਮਤਲਬ ਪਾਰਕਿੰਗ ਹੈ ਜੀ, ਬਹੁਤ ਵੱਡੀ 5 ਤੋਂ 6 ਮੰਜ਼ਿਲਾ ਇਮਾਰਤ ਹੈ। ਤੁਸੀਂ ਅਗਰ ਆਪਣਾ ਫੋਰ ਵੀਲਰ ਜਾਂ ਫਿਰ ਟੂ ਵੀਲਰ ਲੈ ਕੇ ਆਉਂਦੇ ਹੋ ਤਾਂ ਤੁਸੀਂ ਉਸ ਪਾਰਕਿੰਗ ਵਿੱਚ ਆਪਣਾ ਸੇਫਟਲੀ ਖੜ੍ਹਾ ਸਕਦੇ ਹੋ। ਤਾਂ ਹਾਂਜੀ, ਕੋਈ ਇੱਦਾਂ ਮਤਲਬ ਚੱਕਰ ਨਹੀਂ ਹੈਗਾ, ਬਸ ਪਰਚੀ ਕਟਾਣੀ ਪੈਣੀ। ਤਾਂ ਇੱਦਾਂ ਤੁਸੀਂ ਮਾਰਕੀਟ ਵਿੱਚ ਜਿੱਦਾਂ ਮਰਜ਼ੀ ਘੁੰਮ ਸਕਦੇ ਹੋ। ਤਾਂ ਦੇਖੋ ਜੀ, ਅਸੀਂ ਸਾਹਮਣੇ ਹੁਣ ਨਿਕਲ ਚੁੱਕੇ ਹਾਂ ਜੀ, ਚੌੜਾ ਬਾਜ਼ਾਰ ਆ ਸਾਹਮਣੇ। ਤੁਸੀਂ ਪਾਲ ਡਿਪਾਰਟਮੈਂਟਲ ਦਾ ਸਟੋਰ ਦੇਖ ਰਹੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਾਲ ਡਿਪਾਰਟਮੈਂਟਲ ਸਟੋਰ ਦੀਆਂ ਚਾਰ ਬ੍ਰਾਂਚਾਂ ਨੇ ਲੁਧਿਆਣੇ ਵਿੱਚ, ਇੱਕ ਆਹ ਚੌੜੇ ਬਾਜ਼ਾਰ ਵਾਲੀ ਹੈ ਤੇ ਇੱਧਰ ਆਪਣਾ ਸੱਜੇ ਹੱਥ ਜਾਵੇਗੀ ਜੀ ਰੋਡ ਘੰਟਾ ਘਰ ਸਾਈਡ ਨੂੰ ਤੇ ਬਸ ਇੱਧਰ ਖੱਬੇ ਹੱਥ ਜਾਏਗੀ ਅੱਗੇ ਚੌੜਾ ਬਾਜ਼ਾਰ ਨੂੰ। ਤਾਂ ਦੇਖੋ ਜੀ, ਚੌੜਾ ਬਾਜ਼ਾਰ ਲੁਧਿਆਣੇ ਦਾ ਸਭ ਤੋਂ ਸਸਤਾ ਬਾਜ਼ਾਰ ਹੈ। ਇੱਥੇ ਬਹੁਤ ਸਾਰਾ ਤੁਹਾਨੂੰ ਕੱਪੜਾ, ਅਣਸਟਿਚ ਸੂਟ, ਰੈਡੀਮੇਡ ਕੱਪੜੇ, ਬੱਚਿਆਂ ਦੇ ਕੱਪੜੇ, ਜੈਂਟਸ ਕੱਪੜੇ, ਲੇਡੀਜ਼ ਕੱਪੜੇ, ਮਤਲਬ ਰੈਡੀਮੇਡ ਕੱਪੜੇ, ਜੁੱਤੀਆਂ, ਮਨਿਆਰੀ ਦਾ ਸਮਾਨ, ਕੁਝ ਵੀ ਤੁਸੀਂ ਲੈਣਾ ਉਹ ਤੁਹਾਨੂੰ ਚੌੜੇ ਬਾਜ਼ਾਰ ਵਿੱਚ ਬਹੁਤ ਈਜ਼ੀਲੀ ਮਿਲ ਜਾਵੇਗਾ। ਤੇ ਅਸੀਂ ਜਾ ਰਹੇ ਸੀਗੇ ਕਿਤਾਬ ਬਾਜ਼ਾਰ, ਕਿਉਂਕਿ ਬੱਚਿਆਂ ਨੂੰ ਛੁੱਟੀਆਂ ਹੋਈਆਂ ਸੀਗੀਆਂ ਤੇ ਅਸੀਂ ਲੈਣਾ ਸੀਗਾ ਸਮਾਨ, ਕਿਉਂਕਿ ਬੁੱਕਸ ਮਾਰਕੀਟ ਹੈ ਜਿਹੜੀ ਲੁਧਿਆਣੇ ਦੀ, ਉਹ ਵੀ ਬਹੁਤ ਵੱਡੀ ਤੇ ਬਹੁਤ ਪੁਰਾਣੀ ਮਾਰਕੀਟ ਹੈ। ਉੱਥੇ ਤੁਹਾਨੂੰ ਹੋਲਸੇਲ ਵਿੱਚ ਤੇ ਪਲੱਸ ਰਿਟੇਲ ਵਿੱਚ ਸਮਾਨ ਮਿਲੇਗਾ, ਸਟੇਸ਼ਨਰੀ ਦਾ ਕੋਈ ਵੀ ਤੁਸੀਂ ਲੈਣਾ। ਤਾਂ ਦੇਖੋ ਜੀ, ਅਸੀਂ ਹੁਣ ਇੱਥੇ ਪਹੁੰਚ ਚੁੱਕੇ ਹਾਂ ਚੌੜੇ ਬਾਜ਼ਾਰ ਵਿੱਚ। ਤਾਂ ਇੱਥੇ ਸ਼ੋਰਟ ਕੁੜਤੀਆਂ ਲੱਗੀਆਂ ਹੋਈਆਂ ਸੀਗੀਆਂ, 150-150 ਰੁਪਏ ਦੀ ਸੇਲ ਵਿੱਚ ਹੈ। ਆ ਜਿਵੇਂ ਆ ਸ਼ੇਡਡ ਕਲਰ ਦੀ ਕੁੜਤੀ ਹੈ, ਪਿੰਕ ਵਾਈਟ ਹੈ, ਸਾਰਾ ਇੱਥੇ 150-150 ਰੁਪਏ ਦੀ ਹੈ। ਤਾਂ ਫਿਰ ਮੈਂ ਬੱਚਿਆਂ ਨੂੰ ਕਿਹਾ ਕਿ ਚਲੋ ਅਸੀਂ ਵਾਪਸੀ 'ਚ ਦੇਖਾਂਗੇ, ਫਿਰ ਅਸੀਂ ਆ ਕੇ ਲੈਂਦੇ ਵੀ ਹਾਂ, ਇੱਕ ਅਸੀਂ ਲਈ ਸੀਗੀ। ਤਾਂ ਦੇਖੋ ਜੀ, ਆ ਕਾਫੀ ਜੀਨਸ ਨਾਲ, ਪਲਾਜ਼ੋ ਨਾਲ ਇੱਦਾਂ ਮਤਲਬ ਇਹਨੂੰ ਤੁਸੀਂ ਵੀਅਰ ਕਰ ਸਕਦੇ ਹੋ। ਕੱਪੜਾ ਕਾਫੀ ਅੱਛਾ ਹੈ ਕਾਟਨ ਦਾ ਤੇ ਇਸ ਤਰ੍ਹਾਂ ਮਤਲਬ ਰੈਡੀਮੇਡ ਕੁੜਤੀ ਹੈ, ਸਿਰਫ ਔਰ ਸਿਰਫ 150-150 ਰੁਪਏ ਦੀ ਆ। ਇੱਥੇ ਸੇਲ ਲੱਗੀ ਹੋਈ ਹੈ, ਕਲਰ ਜਿਹੜਾ ਮਰਜ਼ੀ ਲੈ ਲਓ। ਆਹ ਵਾਲੀ ਵਾਈਟ ਸੀਗੀ, ਫਿਰ ਅਸੀਂ ਵਾਪਸੀ ਟਾਈਮ ਆਹ ਵਾਈਟ ਵਾਲੀ ਲੈਂਦੇ ਆ। ਇਹ ਇੱਦਾਂ ਗੋਲ ਨਾਇਰਾ ਕੱਟ ਸੀਗੀ, ਗੋਲ ਸ਼ੋਰਟ ਵਿੱਚ ਤੇ ਵੱਦੀ ਲੱਗੀ ਹੋਈ ਹੈ ਪਿੱਛੇ ਤੇ ਪਲੱਸ ਇਹਨੂੰ ਇੱਦਾਂ ਮਤਲਬ ਪੈਚ ਵਰਕ ਹੋਇਆ ਹੈ ਤੇ ਵਾਈਟ ਕਲਰ ਦੀ ਕਾਫੀ ਅੱਛੀ ਹੈ। ਨੀਚੇ ਇਹਨੂੰ ਪੋਮ ਪੋਮ ਵਾਲੀ ਲੈਸ ਲੱਗੀ ਹੋਈ ਹੈ ਬਾਜੂ ਤੇ ਔਰ ਨੀਚੇ ਘੇਰੇ ਤੇ, ਮਤਲਬ ਕੁੜੀਆਂ ਕਾਫੀ ਕੰਫਰਟੇਬਲੀ ਇਹਨੂੰ ਵੀਅਰ ਕਰ ਸਕਦੀਆਂ ਨੇ। ਇਸ ਨੂੰ ਕੁੜੀਆਂ ਕਾਫੀ ਕਾਲਜ ਵਾਲੀਆਂ ਪਾਉਂਦੀਆਂ ਨੇ, ਜਾਂ ਫਿਰ ਤੁਸੀਂ ਕਿਤੇ ਮਾਰਕੀਟ ਜਾਣਾ, ਘਰੇ ਪਾਉਣਾ ਤਾਂ ਵੀ ਇਹ ਸਹੀ ਰਹਿੰਦੀ ਆ, ਕਾਫੀ ਮਤਲਬ ਹਲਕੀਆਂ ਹੁੰਦੀਆਂ। ਤਾਂ ਜੀ ਆਹ ਦੇਖੋ, ਚੌੜਾ ਬਾਜ਼ਾਰ ਲੁਧਿਆਣੇ ਦਾ ਸਭ ਤੋਂ ਪੁਰਾਣਾ ਬਾਜ਼ਾਰ ਹੈ ਤੇ ਬਹੁਤ ਇਸ ਦੀ ਚੌੜੀ ਸੜਕ ਹੈ, ਇਸ ਕਰਕੇ ਇਸ ਦਾ ਨਾਮ ਚੌੜਾ ਬਾਜ਼ਾਰ ਪਿਆ ਹੋਇਆ ਹੈ ਜੀ। ਤਾਂ ਦੇਖੋ, ਇੱਥੇ ਕਾਫੀ ਤੁਹਾਨੂੰ ਇੱਦਾਂ ਲੈਮਨ ਵਾਲੇ, ਸ਼ਿਕੰਜੀ ਵਾਲੇ, ਜੂਸ ਵਾਲੇ, ਗੰਨੇ ਦੇ ਜੂਸ ਵਾਲੇ ਇਸ ਤਰ੍ਹਾਂ ਮਿਲ ਹੀ ਜਾਣਗੇ। ਤਾਂ ਦੇਖੋ ਜੀ, ਇਹ ਸਾਰੀ ਦੀ ਸਾਰੀ ਮਾਰਕੀਟ ਇੱਦਾਂ ਕੱਪੜਿਆਂ ਦੀ ਮਾਰਕੀਟ, ਮੇਨ ਮਾਰਕੀਟ ਹੈ, ਕਿਉਂਕਿ ਲੁਧਿਆਣੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਹੀ, ਇੱਥੇ ਤਾਂ ਕੱਪੜਾ ਬਣਦਾ ਹੀ ਹੈ ਫੈਕਟਰੀਆਂ ਦਾ, ਕਿਉਂਕਿ ਇੱਥੇ ਫਿਰ ਬਹੁਤ ਜ਼ਿਆਦਾ ਸਸਤਾ ਕੱਪੜਾ ਹੈ ਜੀ ਲੁਧਿਆਣੇ ਵਿੱਚ। ਹਾਂ, ਵੈਸੇ ਮੈਨੂੰ ਕਈ ਕਮੈਂਟ ਆਉਂਦੇ ਆ ਜੀ, ਲੁਧਿਆਣੇ ਵਿੱਚ ਡੁਪਲੀਕੇਸੀ ਬਹੁਤ ਹੈ। ਤਾਂ ਹਾਂਜੀ, ਡੁਪਲੀਕੇਸੀ ਤਾਂ ਬਹੁਤ ਹੈ, ਬਾਕੀ ਚੈੱਕ ਕਰਕੇ ਤਾਂ ਅਸੀਂ ਲੈਣਾ ਸਮਾਨ। ਤਾਂ ਦੇਖੋ ਜੀ, ਕਾਫੀ ਮਤਲਬ ਇੱਦਾਂ ਆਵਾਜ਼ਾਂ ਮਾਰ ਮਾਰ ਕੇ ਬੁਲਾਉਂਦੇ ਆ। ਇੱਥੇ ਰੈਡੀਮੇਡ ਗਰਮੀਆਂ ਦੇ ਸੂਟਾਂ ਦੀ ਸੇਲ ਲੱਗੀ ਹੋਈ ਜੀ, ਅਕਾਲ 13 ਕਰਕੇ। ਇੱਥੇ ਸਿਰਫ 350-300 ਰੁਪਏ ਦੀ ਸੇਲ ਲੱਗੀ ਹੋਈ ਹੈ ਆਹ ਵਾਲੇ ਸੂਟਾਂ ਦੀ। ਕੱਪੜਾ ਕਾਫੀ ਜ਼ਿਆਦਾ ਅੱਛਾ ਹੈ, ਬਿਲਕੁਲ ਸੌਫਟ ਵਾਲਾ, ਵਿਦ ਦੁਪੱਟੇ। ਤੁਹਾਨੂੰ ਆਹ ਵਾਲੇ ਸੂਟ ਸਿਰਫ 350 ਰੁਪਏ ਦੀ ਸੇਲ ਵਿੱਚ ਮਿਲ ਜਾਣਗੇ। ਇੱਦਾਂ ਦੀਆਂ ਚੌੜੇ ਬਾਜ਼ਾਰ ਤੁਹਾਨੂੰ ਬਹੁਤ ਸਾਰੀਆਂ ਸ਼ੋਪਸ ਮਿਲ ਜਾਣਗੀਆਂ, ਜਿੱਥੇ ਕਿ ਤੁਹਾਨੂੰ ਇੱਦਾਂ ਦੇ ਰੈਡੀਮੇਡ ਸੂਟ, ਇਸ ਨਾਲ ਚਾਹੇ ਤੁਸੀਂ ਪੈਂਟ ਬਣਵਾਓ, ਪਲਾਜ਼ੋ ਬਣਾਓ, ਸਲਵਾਰ ਬਣਾਓ, ਕੋਈ ਵੀ ਬਣਾਓ, ਇਹ ਸਾਰੇ ਇੱਥੇ ਤੁਹਾਨੂੰ ਸਿਰਫ 350 ਰੁਪਏ ਦੀ ਸੇਲ ਵਿੱਚ ਲੱਗੇ ਹੋਏ ਨੇ। ਤਾਂ ਦੇਖੋ, ਕਲਰ ਆਪਸ਼ਨ ਬਹੁਤ ਜ਼ਿਆਦਾ ਹੈ, ਡਿਜ਼ਾਈਨ ਬਹੁਤ ਜ਼ਿਆਦਾ ਅਵੇਲੇਬਲ ਹੈ, ਮਤਲਬ ਕਾਫੀ ਅੱਛੀ ਕੁਆਲਿਟੀ ਦੇ ਸੂਟ ਸੀਗੇ, ਹਲਕੇ ਫੁਲਕੇ, ਕਿਉਂਕਿ ਗਰਮੀਆਂ ਨੂੰ ਨਾ ਜ਼ਿਆਦਾ ਕਢਾਈਆਂ ਵਾਲੇ ਸੂਟ ਪੈਂਦੇ ਨਹੀਂ ਹੈਗੇ, ਇਸ ਵਜ੍ਹਾ ਕਰਕੇ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਕਰਕੇ ਜਾਇਓ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲੁਧਿਆਣੇ ਦੇ ਵਧੀਆ ਵਧੀਆ ਬਾਜ਼ਾਰ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਫੋਲੋ ਕਰੋ। ਤਾਂ ਦੇਖੋ, ਅੱਗੇ ਜੁੱਤੀਆਂ ਦੀ ਸੇਲ ਲੱਗੀ ਹੋਈ ਹੈ। ਇਹ ਸੀਗੀ ਇੱਥੇ 2-200 ਰੁਪਏ ਦੀ ਸੇਲ ਲੱਗੀ ਹੋਈ ਹੈ। ਪਾਰਟੀ ਵੇਅਰ ਇੱਦਾਂ ਸੈਂਡਲ, ਸਲੀਪਰ ਕੁੜੀਆਂ ਵਾਲੇ, ਕਾਫੀ ਅੱਛੀ ਕੁਆਲਿਟੀ ਸੀਗੀ। ਕਾਫੀ ਮਤਲਬ ਇੱਦਾਂ ਢੇਰ ਲੱਗਿਆ ਹੁੰਦਾ ਹੈ ਜੀ ਸੇਲਾਂ ਦਾ ਚੌੜੇ ਬਾਜ਼ਾਰ ਵਿੱਚ, ਕਿਉਂਕਿ ਪਹਿਲਾਂ ਸਾਰਾ ਮਾਰਕੀਟ ਤੁਸੀਂ ਘੁੰਮ ਲਓ, ਫਿਰ ਤੁਸੀਂ ਵਾਪਸੀ 'ਚ ਸਮਾਨ ਦੇਖੋ। ਚਲੋ, ਤੁਹਾਨੂੰ ਨੈਕਸਟ ਵੀਡੀਓ ਵਿੱਚ ਮਿਲਦੇ ਹਾਂ। Bye bye, take care.